ਪੰਜਾਬ ਚਿੱਟਾ ਮੁਕਤ ਹੋ ਗਿਆ, ਚਿੰਤਾ ਨਾ ਕਰੋ, ਪੰਜਾਬ ਚਿੱਟਾ ਮੁਕਤ ਹੋ ਗਿਆ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ। ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਦੀ ਐਸੀ ਕਾਰਵਾਈ ਸਾਹਮਣੇ ਆਈ ਹੈ, ਇੱਕ ਦਿਨ ਦੇ ਵਿੱਚ ਤਿੰਨ ਤਿੰਨ ਉਦਾਹਰਨਾਂ ਸਾਹਮਣੇ ਆ ਗਈਆਂ ਤੇ ਇਸ ਤੋਂ ਬਾਅਦ ਤੁਸੀਂ ਪੜ੍ਹ ਕੇ, ਸੁਣ ਕੇ, ਦੇਖ ਕੇ ਆਪੇ ਕਹੋਗੇ ਵੀ ਅੱਛਾ, ਪੰਜਾਬ ਚਿੱਟਾ ਮੁਕਤ ਹੋ ਗਿਆ। ਫਾਜ਼ਿਲਕਾ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ, ਇੱਕ ਵਿਦਿਆਰਥੀ ਨੂੰ ਛੇ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਪੁਲਿਸ ਨੇ ਗੱਲ ਕਹੀ ਆ ਕਿ ਇਹਦੇ ਕੋਲੋਂ ਅਗਲੇ ਖੁਲਾਸੇ ਕਰਵਾਵਾਂਗੇ ਤੇ ਫਿਰ ਇਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਯਾਨੀ ਕਿ ਇੱਕ ਵਿਦਿਆਰਥੀ, ਸੂਬੇ ਦਾ ਭਵਿੱਖ ਆ ਜਿਹੜਾ, ਦੇਸ਼ ਦਾ ਭਵਿੱਖ ਆ ਜਿਹੜਾ, ਉਹ ਚਿੱਟਾ ਵੇਚਣ ਵਾਸਤੇ ਗਾਹਕਾਂ ਦੀ ਉਡੀਕ ਕਰ ਰਿਹਾ, ਛੇ ਗ੍ਰਾਮ ਹੈਰੋਇਨ ਸਮੇਤ ਫੜਿਆ ਜਾਂਦਾ। ਫਿਰ ਅਗਲੀ ਗੱਲ ਕਮਾਲ ਦੀ, ਫਰੀਦਕੋਟ ਦੇ ਵਿੱਚ ਕਸਬਾ ਹੈਗਾ ਜੀ ਕੋਟਕਪੂਰਾ। ਕੋਟਕਪੂਰਾ ਦੇ ਇੱਕ ਗੁਰੂ ਘਰ ਦੇ ਵਿੱਚ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਆ ਜਿਹੜਾ, ਉਹ ਗਿਆ ਜੀ ਬਾਥਰੂਮ ਦੇ ਵਿੱਚ। ਬਾਥਰੂਮ ਦੇ ਵਿੱਚ ਉਹਨੇ ਨਸ਼ੇ ਦਾ ਟੀਕਾ ਲਾਉਣਾ ਸੀਗਾ, ਜਾਂ ਟੀਕਾ ਲਾ ਲਿਆ ਜਾਂ ਲਾਉਣ ਦੀ ਕੋਸ਼ਿਸ਼ ਕੀਤੀ, ਪਤਾ ਨਹੀਂ, ਪਰ ਉਹਨੂੰ ਲੋਕਾਂ ਨੇ ਮੌਕੇ ਦੇ ਉੱਤੇ ਫੜ ਲਿਆ। ਉਹਦੇ ਕੋਲੋਂ ਸਿਰਿੰਜ ਵੀ ਬਰਾਮਦ ਕਰ ਲਈ ਆ, ਉਹਦੀ ਝਾੜ ਝੰਬ ਵੀ ਕੀਤੀ ਆ, ਪੁਲਿਸ ਨੇ ਉਹਨੂੰ ਹਵਾਲੇ ਕਰ ਦਿੱਤਾ। ਹੁਣ ਸੀਨੀਅਰ ਪੁਲਿਸ ਅਧਿਕਾਰੀ ਇਹ ਗੱਲ ਕਹਿੰਦੇ ਆ ਕਿ ਇਹਦੀ ਡਿਊਟੀ ਮੋਗਾ ਦੇ ਵੱਲ ਆ, ਪਰ ਇਹ ਪਤਾ ਨਹੀਂ ਕਿਉਂ ਗੈਰ ਹਾਜ਼ਰ ਚੱਲ ਰਿਹਾ, ਇਹਦਾ ਅਸੀਂ ਡੋਪ ਟੈਸਟ ਕਰਵਾਵਾਂਗੇ। ਜਿਨ੍ਹਾਂ ਨੇ ਖੇਤ ਦੀ ਰਾਖੀ ਕਰਨੀ ਆ, ਉੱਥੇ ਵਾੜ ਹੀ ਖਾਈ ਜਾਂਦੀ ਸਭ ਕੁਝ। ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਬਣਾਉਣਾ, ਉਹ ਇਸ ਵੇਲੇ ਗਾਹਕ ਉਡੀਕ ਰਹੇ ਆ ਛੇ ਛੇ ਗ੍ਰਾਮ, ਦਸ ਦਸ ਗ੍ਰਾਮ ਹੈਰੋਇਨ ਜੇਬ ਦੇ ਵਿੱਚ ਪਾ ਕੇ। ਇੱਕ ਤੀਜੀ ਉਦਾਹਰਨ ਕੱਲ੍ਹ ਆਈ ਹੈ, ਸੰਗਰੂਰ ਦੇ ਵਿੱਚ ਪੁਲਿਸ ਦੇ ਵੱਲੋਂ ਅਚਾਨਕ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਜਾ ਕੇ ਜੇਲ੍ਹ ਦੇ ਵਿੱਚ ਛਾਪਾ ਮਾਰਿਆ ਗਿਆ। ਇੱਥੋਂ ਹੈਰੋਇਨ ਵੀ ਬਰਾਮਦ ਕੀਤੀ ਆ, ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਆ, ਕਈ ਕੁਝ ਹੋਰ ਬਰਾਮਦ ਕੀਤਾ। ਪਰਚਾ ਕਈਆਂ ਦੇ ਉੱਤੇ ਦਰਜ ਹੋਇਆ, ਪਰ ਇੱਕ ਡੀਐਸਪੀ ਦੇ ਉੱਤੇ ਵੀ ਹੋ ਗਿਆ। ਪਤਾ ਕਿਉਂ? ਕਿਉਂਕਿ ਉਹ ਵੀ ਅੰਦਰ ਨਸ਼ਾ ਪਹੁੰਚਾਉਣ ਦਾ ਕੰਮ ਕਰਦਾ ਸੀ। ਪੁਲਿਸ ਮੁਲਾਜ਼ਮ ਜਦੋਂ ਆਪ ਜੇਲ੍ਹਾਂ ਦੇ ਵਿੱਚ ਨਸ਼ੇ ਭੇਜਦੇ ਹੋਣ ਤੇ ਖਾਤੇ ਦੇ ਵਿੱਚ ਪੈਸੇ ਪਵਾਉਂਦੇ ਹੋਣ ਜਿਹੜੇ ਕਿ ਅੰਦਰ ਕੈਦੀ ਬੈਠੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ, ਬੇੜਾ ਗਰਕ ਇਸ ਤੋਂ ਵੱਧ ਕਿਵੇਂ ਹੋ ਸਕਦਾ? ਇਹਦਾ ਆਪੇ ਹਿਸਾਬ ਕਿਤਾਬ ਲਾ ਲਓ। ਇੱਥੇ ਨੌਜਵਾਨ ਵਿਦਿਆਰਥੀ ਚਿੱਟਾ ਵੇਚ ਰਹੇ ਆ, ਜੇਲ੍ਹਾਂ ਦੇ ਵਿੱਚ ਪੁਲਿਸ ਅਧਿਕਾਰੀ ਆਪ ਚਿੱਟਾ ਪਹੁੰਚਾ ਰਹੇ ਆ, ਇੱਥੇ ਨਸ਼ੇ ਦੇ ਟੀਕੇ ਗੁਰੂ ਘਰ ਦੇ ਬਾਥਰੂਮ ਦੇ ਵਿੱਚ ਖੜ੍ਹ ਕੇ ਲੱਗ ਰਹੇ ਆ ਤੇ ਪੰਜਾਬ ਭਾਈ ਆਪੇ ਨਸ਼ਾ ਮੁਕਤ ਆ। ਯੁੱਧ ਨਸ਼ਿਆਂ ਵਿਰੁੱਧ ਇਹਨੂੰ ਤਾਂ ਨਹੀਂ ਕਹਿੰਦੇ ਕਿਤੇ। ਕਿਹਨੂੰ ਰੋਕਾਂਗੇ? ਕਿਵੇਂ ਰੁਕੂਗਾ? ਕੌਣ ਰੋਕੂਗਾ? ਤੇ ਇਸ ਤਰੀਕੇ ਨਾਲ ਕਿਵੇਂ ਰੁਕ ਸਕਦਾ? ਸਵਾਲਾਂ ਦਾ ਸਵਾਲ ਇਹ ਆ। ਹੁਣ ਇੱਕ ਵੱਡੀ ਗੱਲ ਇਹ ਆ ਵੀ ਸਤਾਈਆਂ ਦੀ ਮੌਤ ਹੋ ਗਈ ਆ, ਜਿਹੜੇ ਕਿ ਮਜੀਠਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜ਼ਹਿਰੀਲੀ ਦਾਰੂ ਪੀ ਕੇ ਮਰੇ ਆ, ਉਹਨਾਂ ਦੀ ਗਿਣਤੀ ਤੇਈਆਂ ਤੋਂ ਸਤਾਈ ਹੋ ਗਈ ਆ। ਚਾਰ ਜਣਿਆਂ ਦੀ ਮੌਤ ਆ ਜਿਹੜੀ ਉਹ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਹੋਰ ਹੋਈ ਆ। ਤੇਈ ਪਹਿਲਾਂ ਸੀ, ਚਾਰ ਹੁਣ ਹੋ ਗਏ, ਸਤਾਈਆਂ ਦੀ ਮੌਤ ਹੋ ਗਈ ਆ। ਤੇ ਕਈ ਹਾਲੇ ਇਸ ਵੇਲੇ ਹਸਪਤਾਲ ਦੇ ਉੱਤੇ ਪਏ ਆ, ਉਹਨਾਂ ਦੀ ਵੀ ਕਿਸੇ ਵੇਲੇ ਮਾੜੀ ਖਬਰ ਆ ਸਕਦੀ ਆ। ਉਹ ਜਿਉਂਦੇ ਰਹਿਣ, ਆਪਦੇ ਟੱਬਰ ਦਾ ਸਹਾਰਾ ਬਣੇ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਇਹਨਾਂ ਦਾ ਗਲ ਘੁੱਟ ਕੇ ਕਿਸੇ ਨੇ ਦਾਰੂ ਪਿਆਈ ਸੀ ਜਾਂ ਇਹਨਾਂ ਨੇ ਆਪਣੀ ਮਰਜ਼ੀ ਮੁਤਾਬਕ ਪੀਤੀ, ਹੁਣ ਅਗਲਾ ਸਵਾਲ ਇਹ ਆ।
ਪੰਜਾਬ ਦਾ ਬਣੂਗਾ ਕੀ? ਇੱਥੇ ਲੋਕ ਇਹ ਗੱਲ ਕਹਿੰਦੇ ਕਿ ਗਰੀਬੀ ਬਹੁਤ ਆ, ਤੇ ਗਰੀਬੀ ਬਹੁਤ ਆ ਇਸ ਕਰਕੇ ਅਸੀਂ ਸਸਤੀ ਦਾਰੂ ਪੀਂਦੇ ਆ। ਤੇ ਜੇ ਕਿਤੇ ਸਸਤੀ ਦਾਰੂ ਪੀ ਕੇ ਗਰੀਬੀ ਮੁੱਕਦੀ ਹੁੰਦੀ, ਹੁਣ ਨੂੰ ਤੁਹਾਡੀਆਂ ਸੋਨੇ ਦੀਆਂ ਕੰਧਾਂ ਹੋਣੀਆਂ ਸੀ। ਇਹ ਗਰੀਬੀ ਨੂੰ ਪਰਿਭਾਸ਼ਿਤ ਕਰਨ ਵਾਲਾ ਕਿਹੜਾ ਤਰੀਕਾ ਕਿ ਅਸੀਂ ਗਰੀਬ ਆ, ਇਸ ਕਰਕੇ ਸਾਨੂੰ ਮਾੜੀ ਦਾਰੂ ਪੀਣੀ ਪੈਂਦੀ ਆ। ਲੰਘੇ ਕੱਲ ਕੁਝ ਕੁ ਲੋਕਾਂ ਨੇ ਇਹ ਗੱਲ ਕਹੀ ਹੈ ਮੀਡੀਆ ਦੇ ਵਿੱਚ, ਕਹਿੰਦੇ ਗਰੀਬ ਬੰਦਾ ਕਿਵੇਂ ਦਾਰੂ ਪੀਵੇ, ਸਰਕਾਰ ਨੇ ਦਾਰੂ ਮਹਿੰਗੀ ਬਹੁਤ ਕਰਤੀ ਆ, ਇਸ ਕਰਕੇ ਮਾੜੀ ਪੀਣੀ ਪੈਂਦੀ ਆ। ਜਦੋਂ ਤੁਹਾਨੂੰ ਪਤਾ ਵੀ ਦਾਰੂ ਤਾਂ ਮਾੜੀ ਆ, ਦਾਰੂ ਆਰਥਿਕ ਪੱਖੋਂ ਵੀ, ਸਿਹਤ ਪੱਖੋਂ ਵੀ, ਪਰਿਵਾਰ ਪੱਖੋਂ ਵੀ, ਸਭ ਪੱਖਾਂ ਤੋਂ ਮਾੜੀ ਆ, ਤੇ ਫਿਰ ਬਾਈ ਤੁਸੀਂ ਵੀਹ ਰੁਪਈਆਂ ਦੀ ਥੈਲੀ ਪੀਂਦੇ ਕਿਉਂ ਆ? ਸਾਨੂੰ ਇਸ ਗੱਲ ਦਾ ਦੁੱਖ ਆ ਵੀ ਭਾਈ ਘਰਾਂ ਦੇ ਵਿੱਚ ਸੱਥਰ ਵਿਛ ਗਏ, ਮਰੇ ਅਸਲ ਦੇ ਵਿੱਚ ਇਹ ਬੰਦੇ ਨਹੀਂ, ਇਹਨਾਂ ਦੇ ਟੱਬਰ ਮਰ ਗਏ ਆ। ਇਹ ਸਤਾਈਆਂ ਨੂੰ ਤਾਂ ਪਤਾ ਹੀ ਨਹੀਂ ਵੀ ਅਸੀਂ ਮਰ ਗਏ ਆ, ਇਹਨਾਂ ਦੇ ਟੱਬਰਾਂ ਨੂੰ ਪਤਾ ਕਿ ਮਰ ਗਏ ਆ, ਤੇ ਇਹਨਾਂ ਨੇ ਮੌਤ ਆਪ ਸਹੇੜੀ ਆ। ਪੰਜਾਬੀ ਹੁਣ ਤੱਕ ਇਹ ਗੱਲ ਕਹਿੰਦੇ ਹੁੰਦੇ ਸੀ, ਮੌਤ ਨੂੰ ਗਲ ਨਾਲ ਲਾਉਣੇ ਚਾਈਂ ਚਾਈਂ, ਅਸੀਂ ਮੌਤ ਦੀ ਪਰਵਾਹ ਨਹੀਂ ਕਰਦੇ, ਪਰ ਜ਼ਹਿਰੀਲੀ ਦਾਰੂ ਪੀ ਕੇ ਤੀਹਾਂ ਤੀਹਾਂ ਰੁਪਈਆਂ ਵਾਲੀ, ਵੀਹਾਂ ਵਾਲੀ, ਪੈਂਤੀਆਂ ਵਾਲੀ ਥੈਲੀ ਪੀ ਕੇ ਪੰਜਾਬੀ ਮੌਤ ਨੂੰ ਗਲ ਨਾਲ ਲਾਉਂਦੇ ਆ। ਇਹ ਅੱਜ ਕੱਲ੍ਹ ਬਹਾਦਰੀ ਦੀ ਇੱਕ ਨਵੀਂ ਪਰਿਭਾਸ਼ਾ ਚੱਲ ਪਈ ਆ। ਹੁਣ ਉਤੋਂ ਕਮਾਲ ਦੀ ਗੱਲ ਇਹ, ਪੰਜਾਬ ਦੀ ਸਰਕਾਰ ਨੇ ਇਹਨਾਂ ਮ੍ਰਿਤਕਾਂ ਦੇ ਟੱਬਰਾਂ ਨੂੰ ਦਸ ਦਸ ਲੱਖ ਰੁਪਈਆ ਦੇਣ ਦਾ ਐਲਾਨ ਕੀਤਾ, ਇੱਕ ਇੱਕ ਜੀ ਨੂੰ ਸਰਕਾਰੀ ਨੌਕਰੀ ਦਾ ਐਲਾਨ ਕਰਤਾ। ਇਹ ਕਿਹੜੀ ਕੁਆਲੀਫਿਕੇਸ਼ਨ ਹੋਈ ਵੀ ਭਾਈ ਦਾਰੂ ਪੀ ਕੇ ਮਰ ਜਾਓ ਤੇ ਬਾਅਦ ਦੇ ਵਿੱਚ ਦਸ ਦਸ ਲੱਖ ਰੁਪਈਆ ਲੈ ਲਓ? ਕੱਲ ਨੂੰ ਚਿੱਟੇ ਵਾਲੇ ਇਹ ਗੱਲ ਕਹਿਣਗੇ ਸਾਡਾ ਪੁੱਤ ਚਿੱਟੇ ਨਾਲ ਮਰ ਗਿਆ ਸੀ, ਇਸ ਕਰਕੇ ਸਰਕਾਰੀ ਨੌਕਰੀ ਦੇ ਦਿਓ, ਦਸ ਦਸ ਲੱਖ ਰੁਪਈਆ ਦੇ ਦਿਓ। ਪਰਸੋਂ ਕੋਈ ਹੋਰ ਗੱਲ ਕਹੂਗਾ ਵੀ ਸਾਡੀ ਧੀ ਜਾਂ ਸਾਡਾ ਪੁੱਤ ਇਸ ਤਰੀਕੇ ਨਾਲ ਮਰਿਆ ਨਸ਼ੇ ਦੇ ਕਰਕੇ, ਸਾਨੂੰ ਵੀ ਪੈਸੇ ਦਿਓ। ਪੰਜਾਬ ਤੁਰਿਆ ਕਿਹੜੇ ਪਾਸੇ ਨੂੰ ਜਾਂਦਾ? ਪੰਜਾਬ ਦੀ ਸਰਕਾਰ ਕਰੀ ਕੀ ਜਾਂਦੀ ਆ? ਪੰਜਾਬ ਦੇ ਨਸ਼ਾ ਪੀਣੇ ਲੋਕ ਕਰੀ ਕੀ ਜਾਂਦੇ ਆ? ਇਸ ਵੇਲੇ ਪੰਜਾਬ ਦੇ ਵਿੱਚ ਇੱਕ ਅਜੀਬ ਜਿਹਾ ਭੰਬਲ ਭੂਸਾ ਪੈਦਾ ਹੋਇਆ ਵੀ ਨਸ਼ਾ ਕਰਕੇ ਬੰਦਾ ਮਰ ਗਿਆ, ਉਹਦੇ ਟੱਬਰ ਦੀ ਮਦਦ ਕੀਤੀ ਜਾ ਰਹੀ ਆ। ਤੁਸੀਂ ਜੀ ਸਦਕੇ ਗਰੀਬਾਂ ਦੀ ਮਦਦ ਕਰੋ, ਕਰਨੀ ਚਾਹੀਦੀ ਆ। ਇਹ ਸਾਡੇ ਪੰਜਾਬ ਦੇ ਵਾਸੀ ਆ, ਸਾਡੇ ਵੋਟਰ ਆ, ਸਾਡੇ ਲੋਕ ਨੇ, ਸਾਡੇ ਪੰਜਾਬ ਨਾਲ ਸੰਬੰਧਿਤ ਨੇ, ਇਹਨਾਂ ਨੂੰ ਵੱਧ ਤੋਂ ਵੱਧ ਮਦਦ ਦੇਣੀ ਚਾਹੀਦੀ ਆ। ਪਰ ਦਾਰੂ ਪੀਣੀ ਕਿਹੜੀ ਕੁਆਲੀਫਿਕੇਸ਼ਨ ਹੋ ਗਈ, ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ। ਉੱਤੋਂ ਇਹ ਗੱਲ ਕਹੀ ਜਾਂਦੀ ਕਿ ਭਾਈ ਮਾੜੀ ਦਾਰੂ ਵੇਚਣ ਵਾਲਾ ਆ ਵੀ ਆ, ਆ ਵੀ ਆ, ਆ ਵੀ ਆ। ਹੁਣ ਜੋ ਤੁਸੀਂ ਇਹ ਗੱਲ ਕਹਿੰਦੇ ਕਿ ਸਾਹਿਬ ਸਿੰਘ ਇਉਂ ਕਰਦਾ ਸੀ, ਪ੍ਰਭਜੀਤ ਸਿੰਘ ਇਉਂ ਕਰਦਾ ਸੀ, ਨਿੰਦਰ ਕੌਰ ਇਉਂ ਕਰਦੀ ਸੀ, ਤੇ ਭਾਈ ਹੁਣ ਤੱਕ ਤੁਸੀਂ ਕਿਹੜੀ ਗੱਲੋਂ ਇਸ ਮਾਮਲੇ ਦੇ ਉੱਤੇ ਪਰਦਾ ਪਾਈ ਰੱਖਿਆ? ਹੁਣ ਪੁਲਿਸ ਵੀ ਇਹੋ ਜੀ, ਪੁਲਿਸ ਇਹ ਗੱਲ ਕਹਿੰਦੀ ਜੀ ਕਿ ਅਸੀਂ ਇਹਨੂੰ ਵੀ ਫੜ ਲਿਆ, ਇਹਨੂੰ ਵੀ ਫੜ ਲਿਆ। ਦਿੱਲੀਓਂ ਆਉਂਦੀ ਸੀ ਲੁਧਿਆਣੇ, ਲੁਧਿਆਣੇ ਆਉਂਦੀ ਸੀ ਮੈਥਨੋਲ ਇੱਥੇ ਮਾਝੇ ਦੇ ਵਿੱਚ, ਮਾਝੇ ਦੇ ਪਿੰਡਾਂ ਦੇ ਵਿੱਚੋਂ ਅੱਗੇ ਜਾਂਦੀ ਸੀ, ਤੀਹਾਂ ਰੁਪਈਆਂ ਦੀ ਥੈਲੀ ਵੇਚਦੇ ਸੀ। ਪਿੰਡਾਂ ਦੇ ਵਿੱਚ ਜਿਵੇਂ ਪਾਣੀ ਠੰਡਾ ਪਿਆਉਂਦੇ ਹੁੰਦੇ ਗਰਮੀ ਜੇਠ ਹਾੜ ਦੇ ਮਹੀਨੇ ਦੇ ਵਿੱਚ, ਇਵੇਂ ਦਾਰੂ ਪਿਆਉਂਦੇ ਸੀ। ਤੇ ਭਾਈ ਹੁਣ ਤੱਕ ਕਿਵੇਂ ਹੋ ਗਿਆ ਸਾਰਾ ਕੁਝ? ਹੁਣ ਤੱਕ ਪੁਲਿਸ ਨੂੰ ਕਿਉਂ ਨਹੀਂ ਸੀ ਪਤਾ ਲੱਗਾ? ਪੰਜਾਬ ਦੀ ਸਰਕਾਰ ਹੁਣ ਤੱਕ ਸੁੱਤੀ ਕਿਉਂ ਪਈ ਸੀ? ਪੰਜਾਬ ਦੇ ਅਧਿਕਾਰੀ ਕਿਹੜੀ ਗੱਲੋਂ ਚੁੱਪ ਸੀ? ਐਕਸਾਈਜ਼ ਡਿਪਾਰਟਮੈਂਟ ਕਿੱਥੇ ਆ? ਅੱਧੀ ਰਾਤ ਦੇ ਵੇਲੇ ਐਕਸਾਈਜ਼ ਡਿਪਾਰਟਮੈਂਟ ਦੀਆਂ ਕਾਰਾਂ, ਗੱਡੀਆਂ ਜਿਹੜੀਆਂ, ਉਹ ਕਿਸੇ ਵੀ ਬੰਦੇ ਨੂੰ ਘੇਰਾ ਪਾ ਲੈਂਦੀਆਂ ਗੁੰਡਿਆਂ ਵਾਂਗੂ, ਵੀ ਭਾਈ ਉਹ ਕਹਿੰਦੇ ਠੇਕੇਦਾਰ ਦੇ ਬੰਦੇ ਅਸੀਂ, ਠੇਕੇਦਾਰ ਦੇ ਬੰਦੇ ਅਸੀਂ। ਉਹ ਠੇਕੇਦਾਰ ਦੇ ਬੰਦੇ ਤਾਂ ਉਨੀ ਦੂਰ ਨਹੀਂ ਜਾਣ ਦਿੰਦੇ। ਇੱਥੇ ਪਿੰਡਾਂ ਦੇ ਵਿੱਚ ਸ਼ਰੇਆਮ ਦਾਰੂ ਬਣਾਈ ਤੇ ਵੇਚੀ ਜਾਂਦੀ ਹੈ, ਤੇ ਤੁਸੀਂ ਜਿੰਨਾ ਚਿਰ ਸਤਾਈ ਬੰਦੇ ਨਹੀਂ ਮਰਦੇ ਓਨਾ ਚਿਰ ਸੋਚਦੇ ਹੀ ਨਹੀਂ। ਇਹ ਵੀ ਖਬਰਾਂ ਪੰਜ ਦਸ ਦਿਨ ਦੀਆਂ, ਕੁਝ ਨਾ ਕੁਝ ਪੰਜਾਬ ਦੇ ਵਿੱਚ ਮਾੜਾ ਚੰਗਾ ਹੋਰ ਵਾਪਰਿਆ, ਲਓ ਇਹ ਸਤਾਈ ਪਰੇ ਹੋ ਜਾਣੇ ਆ।
ਕਿਸੇ ਨੂੰ ਵੀ ਚੇਤਾ ਰਹਿਣਾ ਕਿ ਸਤਾਈ ਮਰੇ ਆ। ਪਰ ਮੇਰੇ ਮੂਹਰੇ ਸਵਾਲ ਇਹ ਆ ਵੀ ਸਤਾਈ ਜਣੇ ਮਰ ਗਏ, ਪੰਜਾਬ ਦੇ ਵਿੱਚ ਸੱਥਰ ਵਿਛ ਗਏ, ਘਰਾਂ ਦੇ ਘਰ ਉੱਜੜ ਗਏ, ਦਾਰੂ ਵੇਚਣ ਵਾਲੇ ਫੜੇ ਜਾ ਰਹੇ ਆ, ਕਹਿੰਦੇ ਵੀ ਮਰਡਰ ਦੇ ਪਰਚੇ ਦਰਜ ਕੀਤੇ ਆ, ਪਰ ਫਿਰ ਵੀ ਪੰਜਾਬ ਚੋਂ ਨਸ਼ਾ ਕਿਉਂ ਨਹੀਂ ਮੁੱਕਦਾ? ਲੰਘੇ ਕੱਲ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਵਾਲ ਖੜਾ ਕੀਤਾ। ਉਹ ਕਹਿੰਦੇ ਵੀਹ ਸੌ ਵੀਹ ਦੇ ਵਿੱਚ ਕੈਪਟਨ ਦੀ ਸਰਕਾਰ ਸੀ ਤੇ ਅਸੀਂ ਉਦੋਂ ਸਰਕਾਰ ਦੇ ਵਿੱਚ ਨਹੀਂ ਸੀ। ਮਾਝਾ ਖੇਤਰ ਦੇ ਵਿੱਚ ਸੈਂਕੜੇ ਲੋਕਾਂ ਦੀ ਜ਼ਹਿਰੀਲੀ ਦਾਰੂ ਪੀਣ ਕਰਕੇ ਮੌਤ ਹੋਈ ਆ। ਸਾਡੀ ਸਰਕਾਰ ਜਿਹੜੀ ਹੁਣ ਆ, ਇਹਦੇ ਕਈ ਆਗੂ ਇਹ ਗੱਲ ਕਹਿੰਦੇ ਸੀ ਵੀ ਕੈਪਟਨ ਨੂੰ ਅਸਤੀਫਾ ਦੇਣਾ ਚਾਹੀਦਾ। ਹੁਣ ਸਾਡੀ ਸਰਕਾਰ ਦੇ ਆਗੂਆਂ ਨੂੰ ਕਹੇ ਵੀ ਅਸਤੀਫਾ ਦੇਣਾ ਚਾਹੀਦਾ। ਇਹਦੇ ਬਾਰੇ ਆਪਾਂ ਹੁਣ ਕੀ ਕਵਾਂਗੇ? ਇਹ ਦਾਰੂ ਵੇਚਣ ਵਾਲੇ ਜਿਹੜੇ ਲੋਕ ਆ, ਇਹ ਕਿਹੜੇ-ਕਿਹੜੇ ਨੇਤਾਵਾਂ ਦੇ ਸਾਥੀ ਆ, ਇਹ ਵੀ ਇੱਕ ਸਵਾਲ ਆ। ਇਹ ਦਾਰੂ ਵੇਚਣ ਵਾਲੇ ਕਿਹਨੂੰ ਕਿਹਨੂੰ ਹਿੱਸਾ ਪੱਤੀ ਭੇਜਦੇ ਆ, ਇਹ ਵੀ ਇੱਕ ਸਵਾਲ ਆ। ਪੁਲਿਸ ਅਧਿਕਾਰੀਆਂ ਨੂੰ ਸਤਾਈ ਬੰਦੇ ਮਰਨ ਤੋਂ ਬਾਅਦ ਹੀ ਕਿਉਂ ਚੇਤੇ ਆਉਂਦਾ ਵੀ ਭਾਈ ਆਪਾਂ ਬੰਦੇ ਫੜਨੇ ਆ, ਇਹ ਵੀ ਇੱਕ ਸਵਾਲ ਆ। ਇੱਧਰ ਦਸ ਦਸ ਲੱਖ ਰੁਪਈਆ ਦੇ ਦੇ ਦੇਣਾ ਜਿਹੜੇ ਕਿ ਨਸ਼ੇ ਨਾਲ ਮਰ ਗਏ ਉਹਨਾਂ ਦੇ ਪਰਿਵਾਰਕ ਜੀਆਂ ਨੂੰ ਨੌਕਰੀ ਦੇਣੀ ਆ। ਉਧਰ ਗਗਨਦੀਪ ਸਿੰਘ ਨਾਂ ਦਾ ਇੱਕ ਫਾਇਰ ਕਰਮਚਾਰੀ, ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਕਰਨ ਵਾਲਾ, ਕੰਟਰੈਕਟ ਦੇ ਉੱਤੇ ਨੌਕਰੀ ਕਰਨ ਵਾਲਾ, ਮੋਗਾ ਜ਼ਿਲ੍ਹੇ ਦੇ ਪਿੰਡ ਖੋਟੇ ਦਾ ਵਸਨੀਕ, ਜਿਹੜਾ ਕਿ ਪਿਛਲੇ ਦਿਨੀ ਕਣਕ ਨੂੰ ਅੱਗ ਲੱਗੀ ਸੀ, ਔਨ ਡਿਊਟੀ ਸੀ, ਅੱਗ ਬੁਝਾਉਣ ਗਿਆ, ਅੱਗ ਦੀ ਲਪੇਟ ਦੇ ਵਿੱਚ ਆ ਗਿਆ, ਝੁਲਸ ਗਿਆ, ਹਸਪਤਾਲ ਦੇ ਵਿੱਚ ਗਿਆ, ਉਹਦਾ ਦਮ ਤੋੜਤਾ ਉਹਨੇ। ਉਹਦੇ ਟੱਬਰ ਨੂੰ ਹਾਲੇ ਤੱਕ ਇੱਕ ਰੁਪਈਆ ਨਹੀਂ ਦਿੱਤਾ। ਦੋ ਮਹੀਨੇ ਪਹਿਲਾਂ ਇਸ ਨੌਜਵਾਨ ਦਾ, ਗਗਨਦੀਪ ਸਿੰਘ ਦਾ ਵਿਆਹ ਹੋਇਆ। ਸਰਕਾਰ ਦੇ ਵੱਲੋਂ ਇਹਦੇ ਪਰਿਵਾਰ ਨੂੰ ਹਾਲੇ ਤੱਕ ਕੋਈ ਪੈਸਾ ਦੇਣ ਦਾ ਐਲਾਨ ਨਹੀਂ ਕੀਤਾ ਗਿਆ। ਤੇ ਭਾਈ ਜਿਹੜੇ ਨਸ਼ੇ ਨਾਲ ਮਰ ਗਏ ਦਸ ਲੱਖ ਰੁਪਈਆ, ਜਿਹੜਾ ਔਨ ਡਿਊਟੀ ਮਰ ਗਿਆ ਰੁਪਈਆ ਵੀ ਨਹੀਂ, ਜਿਹੜੇ ਨਸ਼ੇ ਨਾਲ ਮਰ ਗਏ ਉਹਨਾਂ ਦੇ ਟੱਬਰ ਨੂੰ ਸਰਕਾਰੀ ਨੌਕਰੀ, ਜਿਹੜਾ ਇਸ ਤਰੀਕੇ ਨਾਲ ਮਰ ਗਿਆ ਨੌਕਰੀ ਦੇ ਉੱਤੇ ਔਨ ਡਿਊਟੀ ਠੇਕੇ ਤੇ ਕੰਮ ਕਰਦਾ, ਦਸ ਹਜ਼ਾਰ ਰੁਪਈਆ ਮਹੀਨੇ ਦੀ ਨੌਕਰੀ ਕਰਦਾ, ਜਿਹਦਾ ਵਿਆਹ ਹੁਣੇ ਹੁਣੇ ਹੋਇਆ, ਉਹਦੇ ਪਰਿਵਾਰ ਦੀ ਕੋਈ ਸਾਰ ਨਹੀਂ। ਇਹਦਾ ਮਤਲਬ ਇਹ ਆ ਕਿ ਜੇਕਰ ਤੁਸੀਂ ਚਾਹੁੰਦੇ ਆ ਕਿ ਸਾਡੇ ਬੱਚਿਆਂ ਨੂੰ ਭਵਿੱਖ ਦੇ ਵਿੱਚ ਨੌਕਰੀ ਮਿਲੇ, ਤੁਸੀਂ ਜ਼ਹਿਰੀਲੀ ਦਾਰੂ ਪੀਆ ਕਰੋ, ਮਰ ਜਾਓ, ਫਿਰ ਤੁਹਾਡੇ ਟੱਬਰ ਦੇ ਬਾਰੇ ਕੁਝ ਨਾ ਕੁਝ ਸਰਕਾਰ ਸੋਚੂਗੀ। ਇਹਦਾ ਅਰਥ ਤਾਂ ਇਹ ਨਿਕਲਦਾ। ਮੈਂ ਫੇਰ ਇਹ ਗੱਲ ਕਹਿਣਾ, ਗਰੀਬਾਂ ਦੀ ਮਦਦ ਕਰਨ ਦੇ ਬਹੁਤ ਸਾਰੇ ਤਰੀਕੇ ਹੁੰਦੇ ਆ ਤੇ ਨਸ਼ੇ ਨੂੰ ਰੋਕਣ ਦੇ ਲਈ ਵੀ ਬਹੁਤ ਸਾਰੇ ਤਰੀਕੇ ਹੁੰਦੇ ਆ। ਤੁਸੀਂ ਥਾਂ ਥਾਂ ਦੇ ਉੱਤੇ ਪੰਜਾਬ 'ਚ ਬੋਰਡ ਦੇਖ ਲਓ, ਲਿਖਿਆ ਹੋਇਆ ਜੀ ਕਿ ਯੁੱਧ ਨਸ਼ਿਆਂ ਵਿਰੁੱਧ, ਇੰਨੇ ਤਸਕਰ ਫੜ ਲਏ, ਇੰਨੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਲੋਕ ਭਰਤੀ ਕਰਤੇ, ਤੇ ਫਿਰ ਵੀ ਲੋਕ ਮਰ ਰਹੇ ਆ। ਨਸ਼ੇ ਜੇਲ੍ਹਾਂ ਦੇ ਵਿੱਚ ਵੀ ਵਿਕ ਰਹੇ ਆ, ਨਸ਼ਾ ਵੇਚਣ ਵਾਸਤੇ ਗਾਹਕ ਉਡੀਕੇ ਜਾ ਰਹੇ ਆ, ਨਸ਼ਾ ਕਰਨ ਵਾਲੇ ਪੁਲਿਸ ਮੁਲਾਜ਼ਮ ਵੀ ਆ, ਅਧਿਕਾਰੀ ਸਾਰੇ ਇਹੋ ਜਿਹਾ ਕੁਝ ਕਰ ਰਹੇ ਆ। ਕਈ ਅਧਿਕਾਰੀ ਚੰਗੇ ਆ ਜਿਹੜੇ ਕਹਿੰਦੇ ਵੀ ਭਾਈ ਸੇ ਨਸ਼ਾ ਖਤਮ ਕਰਨਾ ਹੀ ਕਰਨਾ। ਪੰਜਾਬ ਦਾ ਬਣੂਗਾ ਕੀ, ਸਵਾਲਾਂ ਦਾ ਸਵਾਲ ਇਹ ਆ। ਪੰਜਾਬ ਖੜਾ ਇਸ ਵੇਲੇ ਕਿੱਥੇ ਜੇ, ਸਵਾਲਾਂ ਦਾ ਸਵਾਲ ਇਹ ਆ। ਕੀ ਸਰਕਾਰਾਂ ਦੀ ਪਹਿਲ ਦੇ ਵਿੱਚ ਸਿਰਫ ਤੇ ਸਿਰਫ ਮੁੱਦੇ ਨੂੰ ਸਾਂਭਣਾ ਰਹਿ ਗਿਆ ਵੀ ਇਹ ਮੁੱਦਾ ਪੈਦਾ ਹੋਇਆ, ਇਹ ਮਾਮਲਾ ਉੱਠੇ ਨਾ ਬਹੁਤਾ, ਇਸ ਕਰਕੇ ਇਸ ਮੁੱਦੇ ਦੇ ਉੱਤੇ ਮਿੱਟੀ ਪਾਉਣੀ ਆ ਤੇ ਇਹਨਾਂ ਪੀੜਤਾਂ ਨੂੰ ਪੈਸੇ ਦੇ ਦਿਓ? ਸਵਾਲਾਂ ਦਾ ਸਵਾਲ ਇਹ ਆ। ਬਣੂ ਕੀ ਪੰਜਾਬ ਦਾ, ਇਹ ਪੰਜਾਬੀਆਂ ਦੇ ਮੂਹਰੇ ਸਵਾਲ ਆ। ਜਿਹੜੇ ਦਾਰੂ ਪੀਣੇ ਪੰਜਾਬੀ ਆ, ਜਿਹੜੇ ਚਿੱਟਾ ਵਰਤਣ ਵਾਲੇ ਪੰਜਾਬੀ ਆ, ਜਿਹੜੇ ਬਾਕੀ ਨਸ਼ਿਆਂ ਦੇ ਬਾਰੇ ਗੱਲ ਕਹਿੰਦੇ ਵੀ ਇਹ ਤਾਂ ਵੈਸੇ ਘਰੇਲੂ ਨਸ਼ੇ ਆ, ਉਹਨਾਂ ਨੂੰ ਬੇਨਤੀ ਆ, ਜਿਸ ਦਿਨ ਤੁਸੀਂ ਮੁੱਕ ਗਏ, ਮੁੱਕਣਾ ਸਭ ਨੇ ਆ।
ਬਹਾਦਰ ਪੰਜਾਬੀ ਆ ਜਿਹੜੇ, ਉਹ ਇਸ ਤਰੀਕੇ ਦੇ ਲੱਛਣ ਕਰਨ, ਇਹ ਗੱਲ ਸ਼ੋਭਦੀ ਨਹੀਂ। ਮੁੱਕਣਾ ਸਭ ਨੇ ਹੀ ਆ, ਪਰ ਆਣਾ ਹੀ ਮੌਤ ਨੂੰ ਆਪਣੇ ਗਲ ਦੇ ਨਾਲ ਲਾਉਣਾ ਇਹ ਪੰਜਾਬੀਆਂ ਦੇ ਹਿੱਸੇ ਨਹੀਂ ਸੀ ਆਇਆ। ਜਿਹੜੇ ਪੰਜਾਬੀ ਕਿਸੇ ਵੇਲੇ ਤੱਕ ਇਹ ਗੱਲ ਕਹਿੰਦੇ ਸੀ ਜ਼ੁਲਮ ਦੇ ਖਿਲਾਫ ਟਾਕਰਾ ਕਰਨਾ, ਉਹ ਅੱਜ ਆਪਣੇ ਟੱਬਰ ਦੇ ਖਿਲਾਫ ਹੀ ਟਾਕਰੇ ਕਰੀ ਜਾਂਦੇ ਆ। ਜਿਹੜੇ ਪੰਜਾਬੀ ਇਹ ਗੱਲ ਕਹਿੰਦੇ ਸੀ ਕਿ ਸਾਨੂੰ ਤਾਂ ਭਾਈ ਨਾਮ ਦੀ ਖੁਮਾਰੀ ਆ, ਉਹ ਪੰਜਾਬੀ ਅੱਜ ਕੱਲ੍ਹ ਨਸ਼ੇ ਦੀ ਖੁਮਾਰੀ ਦੇ ਵਿੱਚ ਆਪਦੇ ਫਰਜ਼ਾਂ ਤੋਂ ਮੁਨਕਰ ਹੋ ਗਏ ਆ। ਜਿਹੜੀਆਂ ਸਰਕਾਰਾਂ ਇਹ ਗੱਲ ਕਹਿੰਦੀਆਂ ਕਿ ਅਸੀਂ ਨਸ਼ਾ ਮੁਕਤ ਕਰ ਦੇਣਾ ਪੰਜਾਬ, ਉਹ ਭਾਈ ਕਹਿਣ ਤੇ ਕਰਨ ਦੇ ਵਿੱਚ ਇੱਕ ਸਮਾਨ ਹੈ ਨਹੀਂ। ਇੱਥੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਦੇਖੀ, ਅਕਾਲੀਆਂ ਦੀ ਵੀ ਦੇਖੀ, ਅੱਜ ਵਾਲੀ ਵੀ ਦੇਖ ਰਹੇ ਆ। ਪੰਜਾਬ ਇਉਂ ਨਹੀਂ ਬਚਣਾ ਜਿਵੇਂ ਕਿ ਆਪਾਂ ਬਚੜਾ ਵੇਹਨੇ ਆ ਅਖਬਾਰਾਂ ਦੇ ਵਿੱਚ, ਟੀਵੀ ਦੇ ਉੱਤੇ ਤੇ ਬੋਰਡਾਂ ਦੇ ਉੱਤੇ। ਕੱਲੇ ਕੱਲੇ ਪੰਜਾਬੀ ਨੂੰ ਆਪਦੇ ਘਰ ਵੱਲ ਵੇਖਣਾ ਪਊਗਾ, ਆਪਦੀ ਬੁੱਢੀ ਮਾਂ ਵੱਲ ਦੇਖਣਾ ਪਊਗਾ, ਨਿਆਣੇ, ਵਹੁਟੀ, ਆਂਢ ਗੁਆਂਢ, ਦੋਸਤਾਂ, ਮਿੱਤਰਾਂ, ਦਾਇਰੇ ਦੇ ਵੱਲ ਵੇਖਣਾ ਪਊਗਾ, ਆਪਦੇ ਘਰ ਦੀਆਂ ਛੱਤਾਂ ਵੱਲ ਵੇਖਣਾ ਪਊਗਾ, ਘਰ ਦੀ ਗਰੀਬੀ ਵੱਲ ਦੇਖਣਾ ਪਊਗਾ। ਕਿਸੇ ਦੀ ਕੋਈ ਵੇਲਣੇ ਦੇ ਵਿੱਚ ਬਾਂਹ ਨਹੀਂ ਆਈ ਵੀ ਤੁਹਾਨੂੰ ਬਚਾਉਣਾ ਹੀ ਬਚਾਉਣਾ। ਜੇ ਤੁਸੀਂ ਮਰਨਾ ਹੀ ਚਾਹੁੰਦੇ, ਤੁਹਾਨੂੰ ਕੋਈ ਨਹੀਂ ਬਚਾ ਸਕਦਾ ਤੇ ਤੁਹਾਨੂੰ ਬਚਾਉਣਾ ਵੀ ਨਹੀਂ ਚਾਹੀਦਾ। ਜੇ ਤੁਸੀਂ ਬਚਣਾ ਚਾਹੁੰਦੇ ਆ, ਆਪਦੇ ਟੱਬਰ ਲਈ ਬਚੋਗੇ। ਐਵੇਂ ਬਾਅਦ ਦੇ ਵਿੱਚ ਨਾ ਡਰਾਮਾ ਕਰਿਆ ਕਰਕੇ ਸਰਕਾਰਾਂ ਮਾੜੀਆਂ ਹਨ, ਆਪਾਂ ਵੀ ਚੰਗੇ ਨਹੀਂ। ਆਪਾਂ ਚੰਗੇ ਹੋ ਗਏ ਤਾਂ ਇਦਾਂ ਦੇ ਲੱਛਣ ਕਰੀਏ ਨਾ। ਇਹ ਕੋਈ ਗਰੀਬੀ ਨੂੰ ਪਰਿਭਾਸ਼ਿਤ ਕਰਨ ਦਾ ਤਰੀਕਾ ਨਹੀਂ। ਮਾੜੀ ਦਾਰੂ ਤਾਂ ਪੀਂਦੇ, ਚੰਗੇ ਪੈਸੇ ਹੈ ਨਹੀਂ, ਤੇ ਜਿਹੜੇ ਚੰਗੇ ਪੈਸੇ ਜਿਹੜੇ ਕੋਲੇ ਹੈਗੇ ਤੇ ਉਹ ਕਿਹੜਾ ਬਚਦੇ, ਲੀਵਰ ਉਹਨਾਂ ਦੇ ਵੀ ਖਰਾਬ ਹੁੰਦੇ, ਮਰਦੇ ਉਹ ਵੀ ਆ। ਤੁਸੀਂ ਛੇਤੀ ਮਰ ਜਾਂਦੇ, ਥੋੜਾ ਜਿਹਾ ਲੇਟ ਮਰਦੇ ਆ। ਆਜੋ ਪੰਜਾਬੀਓ, ਖੁਦ ਨਸ਼ਾ ਮੁਕਤ ਹੋਵੋ, ਸਰਕਾਰਾਂ ਦੇ ਉੱਤੇ ਬਹੁਤੀ ਟੇਕ ਨਾ ਰੱਖੋ।